ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਸਭ ਦਾ ਸਾਡੇ YouTube channel ਤੇ। ਸ਼ੇਰੇ ਪੰਜਾਬ Maharaja Ranjit Singh ਆਪਣੀ ਪਰਜਾ ਦੇ ਨਾਲ ਬਹੁਤ ਪਿਆਰ ਕਰਦਾ ਸੀ। ਇਸ ਦੀਆਂ ਉਦਾਹਰਨਾਂ ਬਹੁਤ ਮਿਲਦੀਆਂ ਨੇ। ਇੱਕ ਅੰਗਰੇਜ਼ੀ ਲਿਖਾਰੀ ਮੈਕਗ੍ਰੇਗਰ ਲਿਖਦਾ ਹੈ ਕਿ ਮਹਾਰਾਜਾ ਆਪਣੀ ਪਰਜਾ ਨਾਲ ਬੜੇ ਪਿਆਰ ਨਾਲ ਵਰਤਾਵ ਕਰਦਾ ਸੀ। ਉਹ ਅਕਸਰ ਤਰਸ ਤੇ ਖਿਮਾ ਤੋਂ ਹੀ ਕੰਮ ਲੈਂਦਾ ਸੀ। ਚੰਗੇ ਵਰਤਾਵ ਤੇ ਰਹਿਮਦਿਲੀ ਦੇ ਵਿੱਚ ਉਹ ਨਿਰਸੰਦੇਹ ਇਸ ਦੇਸ਼ ਵਿੱਚ ਹੋ ਗੁਜ਼ਰੇ ਸਾਰਿਆਂ ਬਾਦਸ਼ਾਹਾਂ ਵਿੱਚੋਂ ਮੋਹਰੀ ਸੀ। ਉਹ ਬਿਨਾਂ ਕਿਸੇ ਭਾਰੀ ਸੰਗੀਨ ਅਪਰਾਧ ਦੇ ਕਿਸੇ ਨੂੰ ਸਖਤ ਸਜ਼ਾ ਨਹੀਂ ਸੀ ਦਿੰਦਾ, ਨਾ ਹੀ ਕਿਸੇ ਦੀ ਜਾਨ ਨਾਹੱਕ ਗਵਾਉਂਦਾ ਤੇ ਨਾ ਹੀ ਕਿਸੇ ਨੂੰ ਅੰਗਹੀਣ ਕਰਵਾਉਂਦਾ। ਮੁਹੰਮਦ ਲਤੀਫ ਲਿਖਦਾ ਹੈ ਕਿ ਇਸ ਗੱਲ ਵਿੱਚ ਅਸੀਂ ਵੀ ਮੈਕਗ੍ਰੇਗਰ ਦੇ ਨਾਲ ਸਹਿਮਤੀ ਰੱਖਦੇ ਹਾਂ ਕਿ ਕਿਸੇ ਵੀ ਇਤਿਹਾਸ ਵਿੱਚ Maharaja Ranjit Singh ਦੀ ਕਰੜਾਈ, ਬੁਰਿਆਈ ਤੇ ਜ਼ੁਲਮ ਦੀ ਕੋਈ ਨਜ਼ੀਰ ਨਹੀਂ ਪੜ੍ਹੀ ਜਾਂਦੀ। ਅਸਾਂ ਕਦੀ ਨਹੀਂ ਸੁਣਿਆ ਕਿ ਉਸਨੇ ਕਿਸੇ ਦੀਆਂ ਅੱਖਾਂ ਕਢਵਾ ਦਿੱਤੀਆਂ ਜਾਂ ਕਿਸੇ ਦੇ ਅੰਗ ਭੰਗ ਕੀਤੇ ਹੋਣ ਜਾਂ ਕਿਸੇ ਨੂੰ ਤਸੀਹੇ ਦੇ ਕੇ ਹੱਤਿਆ ਕੀਤੀ ਹੋਵੇ। ਕਈ ਵਾਰੀ ਇਸ ਦੇ ਬੈਰੀ ਵੀ ਜਦੋਂ ਇਸ ਦੇ ਸਾਹਮਣੇ ਪੇਸ਼ ਹੁੰਦੇ ਸੀ ਤਾਂ ਇਹ ਵਧੇਰੇ ਮਾਫੀ ਤੋਂ ਹੀ ਕੰਮ ਲੈਂਦਾ ਸੀ। ਸੁਲਤਾਨ ਖਾਨ ਵਾਲੀਏ ਭਿੰਬਰ ਦੀਆਂ ਸ਼ਰਾਰਤਾਂ ਦੀਆਂ ਖਬਰਾਂ ਮਹਾਰਾਜੇ ਨੂੰ ਅਕਸਰ ਮਿਲਦੀਆਂ ਰਹਿੰਦੀਆਂ ਸੀ ਕਿ ਉਹ ਕਸ਼ਮੀਰ ਦੇ ਇਲਾਕੇ ਦੇ ਵਿੱਚ ਖਰੂਦ ਮਚਾਉਂਦਾ ਰਹਿੰਦਾ। ਜਦੋਂ ਇਹ ਪਹਿਲੀ ਵਾਰੀ ਪਕੜਿਆ ਗਿਆ ਤੇ ਮਹਾਰਾਜੇ ਦੇ ਸਾਹਮਣੇ ਇਸ ਨੂੰ ਪੇਸ਼ ਕੀਤਾ ਗਿਆ ਤਾਂ ਆਮ ਲੋਕਾਂ ਦਾ ਖਿਆਲ ਸੀ ਕਿ ਇਸ ਨੂੰ ਤੋਪ ਦੇ ਅੱਗੇ ਉਡਾਇਆ ਜਾਏਗਾ, ਪਰ ਇਹ ਵੇਖ ਕੇ ਲੋਕਾਂ ਦੀ ਹੈਰਾਨਗੀ ਦੀ ਕੋਈ ਹੱਦ ਨਾ ਰਹੀ ਜਦੋਂ ਮਹਾਰਾਜੇ ਨੇ ਉਸ ਦੇ ਪੈਰਾਂ ਦੇ ਵਿੱਚੋਂ ਬੇੜੀਆਂ ਕੱਟਣ ਦਾ ਹੁਕਮ ਦੇ ਦਿੱਤਾ। ਇਹ ਜਦੋਂ ਮਹਾਰਾਜੇ ਦੇ ਸਾਹਮਣੇ ਆਪਣੇ ਕੀਤੇ ਤੇ ਪਛਤਾਇਆ ਤੇ Maharaja Ranjit Singh ਨੇ ਉਸੇ ਵੇਲੇ ਉਸ ਨੂੰ ਬਖਸ਼ ਦਿੱਤਾ। ਇਸ ਤਰ੍ਹਾਂ ਦੀਆਂ ਅਣਗਿਣਤ ਉਦਾਹਰਨਾਂ ਮਿਲਦੀਆਂ ਨੇ। ਗੱਲ ਕੀ ਕਿ ਮਹਾਰਾਜਾ ਦੀ ਕਰੜਾ ਕਿ Maharaja Ranjit Singh ਕਰੜਾਈ ਦੀ ਥਾਂ ਤੇ ਬਖਸ਼ਿਸ਼ ਦੇ ਭਾਰ ਹੇਠ ਦੋਸ਼ੀਆਂ ਨੂੰ ਇੰਨਾ ਦੱਬ ਲੈਂਦਾ ਸੀ ਕਿ ਜਿਸ ਦੇ ਅਸਰ ਦੇ ਨਾਲ ਅਪਰਾਧੀ ਸੁਤੇ ਸਿੱਧ ਹੀ ਅੱਗੇ ਤੋਂ ਸੁਧਰ ਜਾਂਦੇ ਸੀ। Mister H E Fane Sir Henry Fane commander in chief the private ਸਕੱਤਰ ਸੀ। ਇਸ ਨੇ ਕੰਵਰ ਨੌ ਨਿਹਾਲ ਸਿੰਘ ਦੀ ਸ਼ਾਦੀ ਦੇ ਉੱਤੇ ਲਾਹੌਰ ਆ ਕੇ ਮਹਾਰਾਜੇ ਦਾ ਆਪਣੀ ਪਰਜਾ ਦੇ ਨਾਲ ਵਰਤਾਵ ਆਪਣੇ ਅੱਖੀਂ ਵੇਖਿਆ ਸੀ। ਉਹ ਲਿਖਦਾ ਹੈ ਕਿ ਰਣਜੀਤ ਸਿੰਘ ਨੂੰ ਉਸਦੀ ਪਰਜਾ ਦੇ ਪਰਜਾ ਬੜਾ ਖੁੱਲ੍ਹ ਦਿਲਾ ਬਾਦਸ਼ਾਹ ਮੰਨਦੀ ਹੈ ਤੇ ਉਸ ਹੋ ਗੁਜ਼ਰੇ ਹਿੰਦੁਸਤਾਨ ਦੇ ਸਾਰੇ ਬਾਦਸ਼ਾਹਾਂ ਦੇ ਵਿੱਚੋਂ ਉਸ ਨੂੰ ਵਧੇਰੇ ਪਿਆਰ ਦੀ ਤੇ ਬਹੁਤਾ ਹੀ ਚੰਗਾ ਹੁਕਮਰਾਨ ਮੰਨਦੀ ਹੈ। ਇਸ ਗੱਲ ਦਾ ਵਧੇਰਾ ਸਬੂਤ ਮੌਜੂਦ ਹੈ ਕਿ ਉਹ ਚੰਗਾ ਤੇ ਹਰਮਨ ਪਿਆਰਾ ਹੁਕਮਰਾਨ ਹੈ। ਉਸ ਨੂੰ ਨਾ ਕੇਵਲ ਵੱਡੇ ਹੀ ਪਿਆਰ ਕਰਦੇ ਸੀ, ਸਗੋਂ ਨਿੱਕੇ ਨਿੱਕੇ ਮੁੰਡੇ ਵੀ ਦਿਲੋਂ ਆਪਣਾ ਕਿਰਪਾਲੂ ਬਾਦਸ਼ਾਹ ਜਾਣਦੇ ਆ। ਸ਼ੇਰੇ ਪੰਜਾਬ ਦੇ ਮਹਾਦਾਨੀ ਹੋਣ ਦੇ ਕਾਰਨ ਜਨਤਾ ਆਮ ਤੌਰ ਤੇ ਉਹਨਾਂ ਨੂੰ ਪਾਰਸ ਕਹਿ ਕੇ ਬੁਲਾਉਂਦੀ ਸੀ। ਇੱਕ ਵਾਰੀ Maharaja Ranjit Singh ਲਾਹੌਰ ਦੇ ਵਿੱਚੋਂ Maharaja Ranjit Singh ਦੀ ਸਵਾਰੀ ਲਾਹੌਰ ਦੇ ਵਿੱਚੋਂ ਲੰਘ ਰਹੀ ਸੀ ਤਾਂ ਇੱਕ ਬਿਰਧ ਮਾਈ ਭੱਜੀ ਭੱਜੀ ਆਈ, ਜਿਹਦੇ ਹੱਥ ਵਿੱਚ ਇੱਕ ਤਵਾ ਸੀ।
ਉਹ ਬੜੇ ਹੱਠ ਨਾਲ ਦਰਸ਼ਕਾਂ ਦੇ ਵਿੱਚੋਂ ਦੀ ਹੁੰਦੀ ਹੋਈ ਸ਼ੇਰੇ ਪੰਜਾਬ ਤੱਕ ਪਹੁੰਚੀ ਤਾਂ ਸ਼ੇਰੇ ਪੰਜਾਬ Maharaja Ranjit Singh ਦੇ ਸੇਵਾਦਾਰਾਂ ਨੇ ਉਸ ਨੂੰ ਰੋਕ ਲਿਆ। ਜਦੋਂ ਮਾਈ ਨੇ ਰੌਲਾ ਪਾਇਆ ਤਾਂ Maharaja Ranjit Singh ਨੇ ਆਪਣਾ ਘੋੜਾ ਰੋਕ ਕੇ ਮਾਈ ਤੋਂ ਪੁੱਛਿਆ ਕਿ ਅੰਮਾ, ਤੂੰ ਕੀ ਕਹਿਣਾ ਚਾਹੁੰਦੀ ਹੈ, ਛੇਤੀ ਦੱਸ। ਕਹਿੰਦੇ ਨੇ ਕਿ ਉਸ ਮਾਈ ਜਦੋਂ ਉਹ ਮਾਈ ਅੱਗੇ ਵਧੀ ਤੇ ਜਾਂਦੇ ਹੀ ਉਹਨੇ ਆਪਣਾ ਕਾਲਾ ਤਵਾ Maharaja Ranjit Singh ਦੇ ਪੈਰਾਂ ਦੇ ਨਾਲ ਮਲਣ ਲੱਗੀ। ਤਾਂ ਇਸ ਮਾਈ ਦੀ ਇਸ ਬੇਅਦਬੀ ਨੂੰ ਕਰਮਚਾਰੀਆਂ ਨੇ Maharaja Ranjit Singh ਦੀ ਹੱਤਕ ਸਮਝ ਕੇ ਜਦੋਂ ਮਾਈ ਨੂੰ ਧੱਕੇ ਮਾਰਨੇ ਚਾਹੇ ਤਾਂ Maharaja Ranjit Singh ਨੇ ਉਹਨਾਂ ਨੂੰ ਰੋਕਿਆ ਕਿ ਰੁਕੋ, ਤੇ ਮਾਈ ਤੋਂ ਪੁੱਛਿਆ ਕਿ ਅੰਮਾ, ਇਹ ਤੂੰ ਕੀ ਕੀਤਾ? ਤਾਂ ਮਾਈ ਨੇ ਬੜੀ ਸ਼ਰਧਾ ਨਾਲ ਆਖਿਆ ਕਿ ਸਰਕਾਰ, ਲੋਕੀ ਆਖਦੇ ਨੇ ਕਿ ਸਾਡਾ ਮਹਾਰਾਜਾ ਪਾਰਸ ਹੈ ਤੇ ਪਾਰਸ ਦੇ ਨਾਲ ਲੋਹਾ ਛੋਹ ਕੇ ਸੋਨਾ ਹੋ ਜਾਂਦਾ। ਮੈਂ ਇੱਕ ਗਰੀਬ ਔਰਤ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਮੈਂ ਤੁਹਾਡੇ ਪੈਰਾਂ ਦੇ ਨਾਲ ਰਗੜ ਕੇ ਆਪਣਾ ਤਵਾ ਇਹ ਸੋਨੇ ਦਾ ਬਣਾ ਲਵਾਂ, ਤਾਂ ਜੋ ਮੈਂ ਆਪਦਾ ਬਾਕੀ ਰਹਿੰਦਾ ਜੀਵਨ ਸੌਖਾ ਗੁਜ਼ਾਰ ਲਵਾਂ। Maharaja Ranjit Singh ਇਹ ਸੁਣ ਕੇ ਖਿੜਖਿੜਾ ਕੇ ਹੱਸੇ। ਉਹਨਾਂ ਨੇ ਤੋਸ਼ੇਖਾਨੀਆਂ ਨੂੰ ਹੁਕਮ ਦਿੱਤਾ ਕਿ ਮਾਈ ਦੇ ਤਵੇ ਨਾਲ ਸਾਵੀਂ ਤੋਲਾ ਸੋਨਾ ਤੋਲ ਕੇ ਮਾਈ ਨੂੰ ਦੇ ਦਿਓ। ਉਸ ਵੇਲੇ ਹੁਕਮ ਦੀ ਪਾਲਣਾ ਕੀਤੀ ਗਈ ਤੇ ਮਾਈ ਅਸੀਸਾਂ ਦਿੰਦੀ ਹੋਈ ਆਪਣੇ ਘਰ ਚਲੀ ਗਈ। ਉਸ ਦੇ ਹਰਮਨ ਪਿਆਰੇ ਹੋਣ ਦਾ ਇਸ ਤੋਂ ਵਧੇਰੇ ਹੋਰ ਸਬੂਤ ਕੀ ਹੋ ਸਕਦਾ ਹੈ ਕਿ ਜਦ ਤੋਂ ਉਸਨੇ ਰਾਜ ਭਾਗ ਸਾਂਭਿਆ ਸੀ ਤਾਂ ਉਸਨੇ ਇੱਕ ਵੀ ਆਦਮੀ ਨੂੰ ਮੌਤ ਦੀ ਸਜ਼ਾ ਨਹੀਂ ਸੀ ਦਿੱਤੀ। ਇਹ ਗੱਲ ਹੈਰਾਨ ਕਰਨ ਵਾਲੀ ਹੈ ਕਿ ਬਿਨਾਂ ਕਿਸੇ ਕਰੜੀ ਸਜ਼ਾ ਦੇ ਨਿਰੀ ਤਾੜਨਾ ਦੇ ਨਾਲ ਹੀ ਅਜਿਹੇ ਅੱਥਰੇ ਲੋਕਾਂ ਦੇ ਵਿੱਚ ਰਾਜ ਪ੍ਰਬੰਧ ਨੂੰ ਬਹੁਤ ਚੰਗੀ ਤਰ੍ਹਾਂ ਨਿਭਾ ਸਕਦਾ ਸੀ ਤੇ ਉਸ ਦਾ ਮਾਮਲਾ ਵੱਧ ਸਮੇਂ ਸਿਰ ਸੌਖਾ ਹੀ ਉਸਦੇ ਖਜ਼ਾਨੇ ਦੇ ਵਿੱਚ ਪਹੁੰਚ ਜਾਂਦਾ ਸੀ। Maharaja Ranjit Singh ਨੇ ਪੰਜਾਬ ਦੇ ਜ਼ਿਲ੍ਹਿਆਂ ਤੇ ਇਲਾਕਿਆਂ ਦੀ ਵੰਡ ਉਸੇ ਤਰ੍ਹਾਂ ਕਾਇਮ ਕੀਤੀ ਹੋਈ ਸੀ ਜਿਵੇਂ ਅਕਬਰ ਬਾਦਸ਼ਾਹ ਦੇ ਵੇਲੇ ਦੀਵਾਨ ਟੋਡਰਮੱਲ ਨੇ ਕੀਤੀ ਹੋਈ ਸੀ। ਉਸ ਦੀਆਂ ਅਦਾਲਤਾਂ ਦਾ ਤਰੀਕਾ ਬੜਾ ਸਧਾਰਨ ਸੀ। ਉਹ ਵੱਡੇ ਵੱਡੇ ਫੈਸਲੇ ਅਕਸਰ ਗੁਰਮਤੇ ਜਾਂ ਪੰਚਾਇਤੀ ਤਰੀਕੇ ਦੇ ਨਾਲ ਕਰਦਾ ਸੀ। ਆਮ ਸ਼ਹਿਰਾਂ ਦੇ ਵਿੱਚ ਕੋਤਵਾਲ ਤੇ ਪੁਲਿਸ ਦਾ ਪ੍ਰਬੰਧ ਹੁੰਦਾ ਸੀ। ਮੁਕੱਦਮੇ ਉਸ ਸਮੇਂ ਬਹੁਤ ਹੀ ਘੱਟ ਹੁੰਦੇ ਸੀ ਤੇ ਜਿਹੜੇ ਹੁੰਦੇ ਸੀ ਉਹ ਮੁਸਲਮਾਨਾਂ ਦੀ ਸ਼ਰੀਅਤ ਤੇ Hindu ਤੇ ਸਿੱਖਾਂ ਦੇ ਪੰਚਾਇਤੀ ਤਰੀਕੇ ਦੇ ਅਨੁਸਾਰ ਉਹਨਾਂ ਨੂੰ ਫੈਸਲੇ ਕੀਤੇ ਜਾਂਦੇ ਸੀ। ਸ਼ੇਰੇ ਪੰਜਾਬ ਦਾ ਨਿਆਂ ਬਹੁਤ ਉੱਚੇ ਦਰਜੇ ਦਾ ਸੀ, ਜਿਸ ਦੀ ਮਿਸਾਲ ਦੁਨੀਆ ਦੇ ਵਿੱਚ ਨਹੀਂ ਮਿਲਦੀ। Maharaja Ranjit Singh ਨੂੰ ਤਾਂ ਇੱਕ ਪਾਸੇ ਰਹਿਣ ਦੇਵੋ, ਉਸ ਤੋਂ ਸਿੱਖੇ ਹੋਏ ਉਸ ਦੇ ਗਵਰਨਰ ਤੇ ਹਾਕਮ ਇੰਨੇ ਨਿਆਂਸ਼ੀਲ ਸਨ ਕਿ ਜਿਸ ਦੀ ਮਿਸਾਲ ਬਹੁਤ ਘੱਟ ਮਿਲਦੀ ਹੈ। ਇੱਕ ਥਾਂ ਸਰ ਲੈਪਲ ਗ੍ਰਿਫਨ ਪੰਜਾਬ ਚੀਫਸ ਦੇ ਵਿੱਚ ਲਿਖਦਾ ਹੈ ਕਿ ਦੀਵਾਨ ਸਾਵਣ ਮੱਲ ਗਵਰਨਰ ਦਾ ਮੁਲਤਾਨ ਸੀ। ਉਸਦੇ ਕੋਲ ਇੱਕ ਵਾਰੀ ਇੱਕ ਜ਼ਿਮੀਂਦਾਰ ਫਰਿਆਦੀ ਆਇਆ ਤੇ ਕਹਿਣ ਲੱਗਿਆ ਕਿ ਆਪ ਦੇ ਸਰਦਾਰਾਂ ਦੇ ਵਿੱਚੋਂ ਇੱਕ ਨੇ ਮੇਰਾ ਖੇਤ ਘੋੜਿਆਂ ਨੂੰ ਚਰਾ ਲਿਆ ਤੇ ਮੈਨੂੰ ਕੋਈ ਮੁੱਲ ਵੀ ਨਹੀਂ ਦਿੱਤਾ। ਇਸ ਤੇ ਉਸ ਦੀਵਾਨ ਨੇ, ਜਾਣੀ ਕਿ ਦੀਵਾਨ ਸਾਵਣ ਮੱਲ ਨੇ ਆਪਣੇ ਸਾਰੇ ਦਰਬਾਰੀ ਸੱਦੇ ਤੇ ਜ਼ਿਮੀਂਦਾਰ ਨੂੰ ਕਿਹਾ ਕਿ ਤੁਸੀਂ ਪਛਾਣੋ ਇਹਨਾਂ ਦੇ ਵਿੱਚੋਂ ਵੀ ਕਿਹੜਾ ਉਹ ਸਰਦਾਰ ਆ ਜਿਹਨੇ ਤੁਹਾਡੇ ਘੋੜੇ ਤੁਹਾਡਾ ਖੇਤ ਆਪਣੇ ਘੋੜਿਆਂ ਨੂੰ ਚਰਾ ਲਿਆ। ਤਾਂ ਉਸ ਜ਼ਿਮੀਂਦਾਰ ਨੇ ਜਿਸ ਜਿਸ ਬੰਦੇ ਨੂੰ ਪਛਾਣਿਆ, ਉਹ ਦੀਵਾਨ ਸਾਵਣ ਮੱਲ ਦਾ ਹੀ ਆਪਣਾ ਵੱਡਾ ਪੁੱਤਰ ਰਾਮਦਾਸ ਸੀ। ਉਸ ਨੂੰ ਦੀਵਾਨ ਨੇ ਉਸੇ ਵੇਲੇ ਕੈਦ ਦੀ ਸਜ਼ਾ ਸੁਣਾਈ। ਜਦੋਂ ਜ਼ਿਮੀਂਦਾਰ ਨੂੰ ਪਤਾ ਲੱਗਿਆ ਕਿ ਇਹ ਤਾਂ ਦੀਵਾਨ ਸਾਵਣ ਮੱਲ ਦਾ ਆਪਣਾ ਹੀ ਪੁੱਤਰ ਹੈ, ਤਾਂ ਉਹ ਫੇਰ ਦੀਵਾਨ ਕੋਲ ਆਇਆ ਤੇ ਉਸ ਨੂੰ ਉਸ ਨੂੰ ਕਹਿਣ ਲੱਗਿਆ ਕਿ ਉਸ ਨੂੰ ਮਾਫ ਕਰ ਦਿਓ, ਪਰ ਦੀਵਾਨ ਨਾ ਮੰਨਿਆ। ਉਹਨੇ ਕਿਹਾ ਕਿ ਅਪਰਾਧ ਕਰਨ 'ਤੇ ਜਦੋਂ ਮੈਂ ਆਪਣੇ ਪੁੱਤਰ ਨੂੰ ਦੰਡ ਨਾ ਦਿਆਂ ਤਾਂ ਮੈਂ ਹੋਰ ਕਿਸੇ ਨੂੰ ਸਜ਼ਾ ਦੇਣ ਦਾ ਵੀ ਹੱਕ ਨਹੀਂ ਰੱਖਦਾ। ਇਹ ਕੈਦ ਰਾਮਦਾਸ ਨੂੰ ਜ਼ਰੂਰ ਭੁਗਤਣੀ ਪਊਗੀ। ਸ਼ੇਰੇ ਪੰਜਾਬ ਨੂੰ ਜਦੋਂ ਆਪਣੇ ਗਵਰਨਰ ਸਾਵਣ ਮੱਲ ਦੇ ਇਸ ਨਿਆਂ ਦਾ ਪਤਾ ਲੱਗਿਆ ਤਾਂ ਉਹ ਬਹੁਤ ਪ੍ਰਸੰਨ ਹੋਏ ਸੀ ਤੇ ਉਸ ਨੂੰ ਇੱਕ ਹੋਰ ਜਗੀਰ ਤੇ ਇੱਜ਼ਤ ਬਖਸ਼ੀ ਸੀ। ਮਹਾਰਾਜਾ ਆਪਣੇ ਪੁੱਤਰ ਨੂੰ ਵੀ ਸਦਾ ਜਨਤਾ ਪਾਲਕ ਹੋਣ ਦੀ ਸਿੱਖਿਆ ਦਿੰਦਾ ਰਹਿੰਦਾ ਸੀ। ਇਹ ਸੀ ਅੱਜ ਦੀ video. ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।